ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਚਾਰ ਪੰਜ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੰਜ ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ, ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਕਿੰਨੇ ਕੁ ਬਣਨਗੇ ਤੇ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਜੇਕਰ ਗੱਲ ਪੰਜਾਬ ਦੀ ਕਰੀਏ, ਪੰਜਾਬ ਦੇ ਜੀ ਇਸ ਵੇਲੇ ਜਿਹੜਾ ਆ ਮਾਝਾ ਖੇਤਰ ਦੇ ਵਿੱਚ ਬੱਦਲਵਾਈ ਦੇ ਨਾਲ ਕਿਤੇ ਕਿਤੇ ਹਲਕੇ ਮੀਂਹ ਇਸ ਵੇਲੇ ਜਾਰੀ ਨੇ, ਕਿਉਂਕਿ ਜਿਹੜਾ ਪੱਛਮੀ ਸਿਸਟਮ ਹੈ, ਜਿਹੜਾ ਵੈਸਟਰਨ ਡਿਸਟਰਬੈਂਸ ਹੈ, ਜਿਹੜਾ ਕਿ ਪਿਛਲੇ ਦਿਨਾਂ ਤੋਂ ਪ੍ਰਭਾਵਿਤ ਕਰ ਰਿਹਾ ਲਗਾਤਾਰ, ਇਹ ਸਿਸਟਮ ਦੇ ਸਦਕਾ ਇਸ ਵੇਲੇ ਤਗੜੀ ਗਰਜ ਲਿਸ਼ਕ ਦੇ ਨਾਲ ਬੱਦਲਾਂ ਦਾ ਨਿਰਮਾਣ ਹੋ ਰਿਹਾ। ਖਾਸ ਕਰ ਜੰਮੂ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੀਂਹ ਜਾਰੀ ਨੇ ਤਗੜੀ ਗਰਜ ਲਿਸ਼ਕ ਦੇ ਨਾਲ। ਸਵੇਰ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਹੁਣ ਦੀਆਂ ਤੇ ਲਗਭਗ ਪੌਣੇ ਅੱਠ ਵਜੇ ਚੱਲੇ ਆ, ਇਕੱਤੀ ਮਈ ਦਾ ਅੱਜ ਦਿਨ ਹੈ ਔਰ ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਹੋ ਰਹੀਆਂ ਨੇ ਜੀ। ਜੰਮੂ, ਹਿਮਾਚਲ, ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਹੋਣਗੀਆਂ ਅੱਜ ਦਿਨ ਦੇ ਵੇਲੇ ਤੇ ਅੱਜ ਸ਼ਾਮ ਤੱਕ ਕਹਿ ਲਈਏ ਕਿ ਪੰਜਾਬ ਦੇ ਪੈਂਤੀ ਚਾਲੀ ਪਰਸੈਂਟ ਖੇਤਰ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚ ਮਾਝਾ ਖੇਤਰ ਤੇ ਦੁਆਬਾ ਖੇਤਰ ਮੁੱਖ ਰਹਿ ਸਕਦਾ, ਜਿਨ੍ਹਾਂ ਦੇ ਵਿੱਚ ਜੀ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਤੇ ਪਠਾਨਕੋਟ, ਇਹਨਾਂ ਦੇ ਨਾਲ ਲੱਗਦੇ ਮਾਲਵੇ ਦੇ ਕੁਝ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਲੁਧਿਆਣਾ ਜ਼ਿਲ੍ਹਾ ਸਭ ਤੋਂ ਮੁੱਖ ਹੈ, ਜਿਹੜਾ ਕਿ ਜਲੰਧਰ ਕਪੂਰਥਲੇ ਦੇ ਨਾਲ ਜਿਹੜਾ ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਮੀਂਹ ਲੱਗ ਸਕਦੇ ਨੇ। ਰੋਪੜ, ਮੋਹਾਲੀ, ਚੰਡੀਗੜ੍ਹ ਤੱਕ ਕਾਰਵਾਈਆਂ ਹੋ ਸਕਦੀਆਂ ਨੇ ਜੇਕਰ ਬੱਦਲ ਸਪਰੈਡ ਹੋ ਜਾਂਦਾ। ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਆਸਾਰ ਘੱਟ ਨੇ ਅੱਜ ਮੀਂਹ ਝੱਖੜ ਦੇ, ਪੱਛਮੀ ਖੇਤਰਾਂ ਦੇ ਵਿੱਚ ਆਸਾਰ ਘੱਟ ਨੇ। ਜੇਕਰ ਮਾਝੇ ਵਾਲੇ ਖੇਤਰ ਤੋਂ ਬੱਦਲ ਬਣਦਾ ਹੋਇਆ ਇਸ ਡਾਇਰੈਕਸ਼ਨ ਦੇ ਵੱਲ ਕੂਚ ਕਰਦਾ, ਫਿਰ ਕੇਂਦਰੀ ਮਾਲਵੇ ਤੱਕ ਬੱਦਲਵਾਈ ਪਹੁੰਚ ਸਕਦੀ ਆ, ਮੀਂਹ ਛਰਾਟੇ ਪਹੁੰਚ ਸਕਦੇ ਨੇ, ਜਿਨ੍ਹਾਂ ਦੇ ਵਿੱਚ ਸੰਗਰੂਰ, ਬਰਨਾਲਾ, ਮਲੇਰਕੋਟਲਾ, ਮਾਨਸਾ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਬਣ ਜਾਣਗੇ। ਸੋ ਇਸ ਲਈ ਇਹ ਬੱਦਲ ਦੀ ਡਾਇਰੈਕਸ਼ਨ ਕਿੱਧਰ ਨੂੰ ਹੁੰਦੀ ਆ, ਬੱਦਲ ਕਿਹੜੇ ਖੇਤਰ ਵੱਲ ਨੂੰ ਕੂਚ ਕਰਦਾ, ਇਹ ਸਾਰਾ ਕੁਛ ਡਿਪੈਂਡ ਉਦੋਂ ਕਰਦਾ ਜਦੋਂ ਬੱਦਲ ਬਣੇਗਾ ਤੇ ਉਦੋਂ ਤੁਹਾਨੂੰ ਅਪਡੇਟ ਅਸੀਂ ਦਿਆਂਗੇ। ਅਤੇ ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਜੀ ਆਉਂਦੇ ਦਿਨਾਂ ਦੀ, ਅੱਜ ਪੱਛਮੀ ਸਿਸਟਮ ਦਾ ਮੁੱਖ ਦਿਨ ਹੈ ਅਤੇ ਅੱਜ ਕਾਰਵਾਈਆਂ ਹੋ ਰਹੀਆਂ ਨੇ ਅਤੇ ਹੋਣਗੀਆਂ ਸ਼ਾਮ ਤੱਕ ਜਾਂ ਕਹਿ ਲਈਏ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ ਪੰਜਾਬ ਦੇ ਬਹੁਤੇ ਥਾਵਾਂ ਦੇ ਉੱਤੇ। ਉਸ ਤੋਂ ਬਾਅਦ ਜੀ ਇੱਕ, ਦੋ, ਤਿੰਨ, ਚਾਰ, ਪੰਜ, ਯਾਨੀ ਕਿ ਅਗਲੇ ਜਿਹੜੇ ਪੰਜ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਹਲਕੇ ਤੋਂ ਲੈ ਕੇ ਟੁੱਟਵੇਂ ਛਰਾਟੇ ਟਾਈਮ ਦੇ ਨਾਲ ਵੱਖ-ਵੱਖ ਸਮੇਂ 'ਤੇ ਵੱਖ-ਵੱਖ ਸਥਾਨਾਂ 'ਤੇ ਜਿਹੜੇ ਆ ਲੱਗਦੇ ਰਹਿਣਗੇ। ਵੈਸੇ ਤਾਂ ਸਿਸਟਮ ਦਾ ਅੱਜ ਮੁੱਖ ਤੌਰ 'ਤੇ ਅਖੀਰਲਾ ਦਿਨ ਹੈ, ਪਰ ਇਸ ਤੋਂ ਬਾਅਦ ਜਿਹੜੀਆਂ ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਨੇ ਉਹ ਸਮੇਂ ਦੇ ਨਾਲ ਹੁੰਦੀਆਂ ਰਹਿਣਗੀਆਂ। ਕਦੇ ਮਾਝੇ ਵੱਲ ਤੋਂ ਬੱਦਲ ਬਣ ਗਿਆ, ਕਦੇ ਦੁਆਬੇ ਵੱਲ, ਕਦੇ ਪਹਾੜਾਂ 'ਚ ਬਣ ਗਿਆ, ਹੇਠਾਂ ਉਤਰਦਾ ਹੋਇਆ ਦੋ ਚਾਰ ਜ਼ਿਲ੍ਹਿਆਂ ਨੂੰ ਕਵਰ ਕਰ ਗਿਆ, ਕਦੇ ਪੱਛਮੀ ਖੇਤਰਾਂ ਦੇ ਵਿੱਚ ਬੱਦਲ ਬਣ ਗਿਆ। ਇੱਦਾਂ ਬੱਦਲ ਬਣਦੇ ਰਹਿਣਗੇ ਕਿਉਂਕਿ ਮੌਨਸੂਨ ਫਿਲਹਾਲ ਬ੍ਰੇਕ ਲੱਗ ਚੁੱਕੀ ਆ। ਮੌਨਸੂਨ ਦੇ ਵਿੱਚ ਜਿਹੜੇ ਮਹਾਰਾਸ਼ਟਰ ਦੇ ਲਾਗੇ ਮੌਨਸੂਨ ਦੀ ਬ੍ਰੇਕ ਹੈ ਇਸ ਵੇਲੇ ਅਤੇ ਆਉਂਦੇ ਪੰਜ ਸੱਤ ਦਿਨ ਉੱਥੇ ਮੌਨਸੂਨ ਜਿਹੜਾ ਆ ਰਹੇਗਾ। ਉਸ ਤੋਂ ਬਾਅਦ ਮੌਨਸੂਨ ਇੱਕ ਵਾਰ ਫਿਰ ਤੋਂ ਚਾਲੇ ਪਾਏਗਾ। ਅਤੇ ਫਿਲਹਾਲ ਜੀ ਜਿਹੜੀਆਂ ਮੌਨਸੂਨ ਤੋਂ ਨਿਕਲਦੀਆਂ ਹਵਾਵਾਂ ਜਿਹੜੀਆਂ ਅਰਬ ਸਾਗਰ ਤੋਂ, ਬੰਗਾਲ ਦੀ ਖਾੜੀ ਤੋਂ ਆਉਂਦੀਆਂ, ਉਹਨਾਂ ਦੇ ਵਿੱਚ ਨਮੀ ਹੋਣ ਦੇ ਸਦਕਾ ਜਿਹੜੀਆਂ ਨਮੀ ਭਰਪੂਰ ਹਵਾਵਾਂ ਹੋਣਗੀਆਂ, ਉਹ ਕੂਚ ਕਰਨਗੀਆਂ ਉੱਤਰ ਭਾਰਤ ਵੱਲ ਨੂੰ, ਜਿਹਦੇ ਨਾਲ ਕਿਤੇ ਨਾ ਕਿਤੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਕਿਉਂਕਿ ਜਦੋਂ ਧੁੱਪ ਲੱਗੇਗੀ, ਪਰੇ ਦੀ ਹਵਾ ਚੱਲੇਗੀ ਅਤੇ ਉਹ ਜਿਹੜੀ ਨਮੀ ਹੋਏਗੀ ਉਹ ਤਾਂ ਨੂੰ ਬੱਦਲ ਜਿਹੜੀ ਆ ਉੱਪਰ ਨੂੰ ਸਿੱਟੇਗੀ ਅਤੇ ਤਾਂ ਬੱਦਲ ਫਿਰ ਬਣਦਾ ਹੋਇਆ ਜਿਹੜਾ ਕਾਰਵਾਈਆਂ ਕਰੇਗਾ। ਅਤੇ ਨਮੀ ਕਾਫੀ ਡਿਪੈਂਡ ਕਰ ਦਿੰਦੀ ਆ ਬੱਦਲ ਕਿੰਨਾ ਬਣੇਗਾ, ਕਿਉਂਕਿ ਜਦੋਂ ਹੁੰਮਸ ਬਣੀ ਹੁੰਦੀ ਹੈ, ਹੁੰਮਸ ਜਦੋਂ ਤਾਂਹ ਨੂੰ ਚੜ੍ਹਦੀ ਹੈ ਅਤੇ ਫਿਰ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੁੰਦਾ। ਸੋ ਇਸ ਲਈ ਜੀ ਅਗਲੇ ਚਾਰ ਪੰਜ ਦਿਨਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਕਾਰਵਾਈਆਂ ਵੇਖੀਆਂ ਜਾਣਗੀਆਂ। ਬਹੁਤ ਤਗੜੇ ਹਨੇਰ ਝੱਖੜ ਦੇ ਆਸਾਰ ਜਿਹੜੇ ਆ ਡਾਊਨ ਪੈ ਜਾਣਗੇ। ਜਦੋਂ ਕੋਈ ਸਿਸਟਮ ਆਏਗਾ, ਉਹਦੇ ਵਿੱਚ ਫਿਰ ਹਨੇਰ ਝੱਖੜ ਚੱਲ ਸਕਦਾ। ਜੇਕਰ ਤਾਜ਼ਾ ਅੰਕੜਿਆਂ 'ਤੇ ਨਜ਼ਰ ਲਾਈਏ, ਜੋ ਤਾਜ਼ਾ ਅਪਡੇਟ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, ਇਕੱਤੀ ਤਰੀਕ ਦੇ ਲਈ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਯਾਨੀ ਕਿ ਅਗਲੇ ਪੰਜ ਦਿਨਾਂ ਦੇ ਲਈ ਤੀਹ ਚਾਲੀ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਟੁੱਟਵੇਂ ਤੌਰ 'ਤੇ ਲੱਗਦੇ ਰਹਿਣਗੇ, ਜਿਵੇਂ ਕਿ ਅਸੀਂ ਤੁਹਾਨੂੰ ਦੱਸ ਕੇ ਹਟੇ ਹਾਂ। ਕੋਈ ਅਲਰਟ ਨਹੀਂ ਵੱਡੇ ਲੈਵਲ 'ਤੇ ਅਤੇ ਕੋਈ ਕਿਸੇ ਤਰ੍ਹਾਂ ਦੇ ਵੱਡੇ ਹਨੇਰ ਝੱਖੜ ਦੇ ਆਸਾਰ ਨਹੀਂ। ਬਾਕੀ ਤੁਹਾਨੂੰ ਅਸੀਂ ਲਾਈਵ ਅਪਡੇਟ ਦਿੰਦੇ ਰਹਾਂਗੇ, ਜਦੋਂ ਕਿਤੇ ਬੱਦਲ ਬਣੇਗਾ, ਕਿਹੜੇ ਖੇਤਰ ਨੂੰ ਪ੍ਰਭਾਵਿਤ ਕਰੇਗਾ, ਇਹ ਤੁਹਾਨੂੰ ਲਾਈਵ ਆ ਕੇ ਦੱਸਾਂਗੇ। ਧੰਨਵਾਦ।